ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਬਾਈ ਕੋਲੇ ਜਰਸੀ ਆ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਵਦੀਪ ਸਿੰਘ ਵੀਰੇ, ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ। ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਬਾਈ, ਇੱਧਰ ਲਹਾਰਾ, ਇੱਧਰ ਮਾਛੀਕੇ, ਰਾਮਾ, ਭਾਗੀ ਕੇ।
ਹੂੰ ਓਕੇ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਇਕਿਆਸੀ ਚਾਰ ਉਣਹੱਤਰ ਗਿਆਰਾਂ ਚਾਰ ਸਤਾਨਵੇਂ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਬਾਈ ਪਲੂਣ ਆ ਇਹ।
ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਹੈ।
ਕੱਲ। ਬੱਚਾ ਕੀ ਦਿੱਤਾ?
ਬੱਚਾ ਬੱਛੀ ਆ ਬਾਈ।
ਬੱਚੀ ਬੜੀ ਚੰਗੀ ਆ ਨਾ ਯਾਰ।
ਹਾਂਜੀ ਹਾਂਜੀ। ਇਹ ਬਾਈ ਆਪ ਤਾਂ ਹੈਗੀ ਹੈਮਰ ਦੀ ਗਾਂ, ਠੀਕ ਆ, ਤੇ ਜਿਹੜੀ ਬੱਚੀ ਹੈ ਵਰਲਡ ਵਾਈਡ ਦੇ ਮਿਲਕੀ ਦੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਓਕੇ ਓਕੇ ਬਾਈ, ਬਹੁਤ ਚੰਗੇ ਸੀਮਨ ਦੇ ਬੱਚੇ ਆ ਦੋਨੇ ਬਾਈ।
ਹਾਂਜੀ, ਦੰਦਾਂ ਚ ਬੈੜ ਵੀ ਬਾਈ।
ਵੈੜ ਵੀ ਖੈਰ ਚੰਗੀ ਆ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ,
ਦੋ ਨਗ ਮਿਲਨੇ ਬਾਈ। ਬਿਊਟੀਫੁੱਲ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂ ਹਾਂ ਬਾਈ।
ਇੱਕ ਨੰਬਰ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਬਾਈ ਦੁੱਧ ਬਾਈ ਵੀਹ ਕਿਲੋ ਤਾਂ ਬੌਲੀ ਤਿਆਰ ਆ, ਤੇ ਦੁੱਧ ਬਾਈ ਤੀਹ ਕਿਲੋ ਦੀ ਗਾਰੰਟੀ ਹੈ।
ਓਕੇ
ਹਜੇ ਤਾਂ ਬੈੜ ਨੇ ਆਪਦੇ ਲੇਵੇ ਦੇ ਢੰਗ ਕੱਢੂਗੀ ਬਾਈ ਦਸ ਬਾਰਾਂ ਦਿਨ ਜਦੋਂ ਦੁੱਧ ਤੇ ਆ ਗਈ।
ਓਕੇ ਹੂੰ ਸਹੀ ਗੱਲ ਆ ਬਾਈ। ਹੂੰ ਜਿੱਦੇ ਪੀਕ ਲੈਵਲ ਤੇ ਆ ਗਈ ਦੱਸੂ ਵੈੜ ਕਹਿੰਦੇ ਬਾਈ।
ਹਾਂ ਹਾਂ ਬਾਈ, ਹਜੇ ਤਾਂ ਫਿਟਿੰਗ ਵਾਲਾ ਪ੍ਰਿੰਟ ਪ੍ਰੂੰਟ।
ਹੂੰ ਤੋਰਾ ਤੋਰਾ ਇੱਕ ਨੰਬਰ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਥਣ ਇੱਕ ਨੰਬਰ, ਸਾਰੀਆਂ ਗੱਲਾਂ ਓਕੇ ਆ। ਬੱਚਾ ਵੀ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਬਾਕੀ ਚੰਗੇ ਸੀਮਨ ਦੇ ਆ ਦੋਨੇ ਬੱਚੇ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਬਾਈ ਕਰਾਉਣ ਨੂੰ ਇੱਕ ਸੱਠ ਕਰਾ ਲਾ, ਡੇਢ ਕਰਾ ਲਾ, ਇੱਕ ਪੰਤਾਲੀ ਦੀ ਦੇਣੀ, ਉਹ ਚ ਮਾਨ ਤਾਨ ਕਰਦਾ।
ਓਕੇ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ।
ਡਿਜ਼ਾਈਨ ਬਾਈ ਹਜੇ ਨਾ ਬੈੜ ਨੇ ਬਣਾਉਣੇ ਆ ਲੇਵੇ ਲੂਵੇ ਦੇ, ਤੇ ਹਜੇ ਤਾਂ ਬਈ ਨਾੜਾਂ ਨੂੜਾਂ ਦੇਖ ਮੂਹਰੇ ਕਿੰਨੀਆਂ।
ਹੂੰ ਸਹੀ ਆ। ਹੂੰ ਇੱਕ ਲੱਖ ਪੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊ।
ਹਾਈਟ ਵੀ ਬਾਈ ਪੂਰੀ ਫੁੱਲ ਆ, ਠੀਕ ਆ ਨਾ, ਐ ਛੋਟੀ ਨਹੀਂ।
ਸਹੀ ਗੱਲ ਆ, ਛੋਟੀ ਨਾ ਮੰਨਿਓ। ਹਾਂ ਫੁੱਲ ਕੱਦ ਆ ਕਿ ਨਹੀਂ, ਫੁੱਲ ਬਰੀਡ, ਫੁੱਲ ਕੱਦ, ਸਾਰੀਆਂ ਗੱਲਾਂ ਓਕੇ।
ਹਾਂ ਹਾਂ
ਜੇਰ ਜੂਰ ਕੰਪਲੀਟ?
ਬਾਈ, ਜੇਰ ਕੰਪਲੀਟ, ਆਪਣੇ ਕੋਲ ਵੀਡੀਓ ਪਈ ਹੈ ਸੂਣ ਦੀ, ਜੇਰ ਪੈਂਦੀ ਸਾਰਾ ਐਨ।
ਓਕੇ ਬਸ ਠੀਕ ਆ ਬਾਈ, ਓਕੇ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨ ਲਊ?
ਇਹ ਹਜੇ ਬਾਈ ਪਏ ਆ ਇਹਦੇ ਬਾਰਾਂ ਦਿਨ ਤੇਰਾਂ।
ਬਾਰਾਂ ਤੇਰਾਂ ਦਿਨ। ਠੀਕ ਆ ਬਾਈ।
ਹਾਂਜੀ, ਰਿਕਾਰਡ ਬਾਈ ਇਹ ਆਪ ਤਾਂ ਗਲੈਕਸੀ ਦੀ ਆ, ਇਹਦੇ ਇੱਕ ਸੌ ਵਾਰ ਲੱਗਿਆ ਵਾ, ਠੀਕ ਹੈ।
ਕਿੰਨਾ ਕੁ ਰਿਕਾਰਡ ਆ ਵੈਸੇ ਇਹਦਾ? ਹੂੰ ਓਕੇ। ਤੇ ਦੁੱਧ ਦਾ ਰਿਕਾਰਡ ਬਾਈ?
ਦੁੱਧ ਦਾ ਰਿਕਾਰਡ ਬਾਈ ਇਹਨੇ ਪਲੂਨ ਨੇ ਤੀਹ ਤੀਹ ਬੱਤੀ ਕਿਲੋ ਇੱਥੇ ਦੱਸਿਆ, ਠੀਕ ਹੈ।
ਓਕੇ ਬਾਈ, ਠੀਕ ਆ। ਢਿੱਲਾਂ ਬਹੁਤ ਪਈਆਂ, ਕੱਚੀ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ, ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ
ਖੋਲੀ ਬਾਈ ਤੋਰੀ।
ਹਾਂਜੀ।
ਢਾਂਚਾ ਫੁੱਲ ਵੱਡਾ, ਫੁੱਲ ਕੱਦ, ਫੁੱਲ ਪਲੀ ਵੀ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਫੇਸ ਦੀ ਬਿਊਟੀ ਵੀ ਆ ਜਿਹੜੀ ਕਮਾਲ ਦੀ ਆ। ਬਾਕੀ ਇੱਧਰ ਖੁੱਲੇ ਥਾਂ ਕੱਢ ਕੇ ਦਿਖਾਉਂਦੇ ਆ, ਵੈੜ ਬਹੁਤ ਚੰਗੀ ਆ, ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਅੱਜ ਦੀ ਘੜੀ ਮੁੱਲ ਜਿਹੜਾ।
ਹੂੰ ਲੈ ਬਾਈ, ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ, ਬਣੂ ਬਹੁਤ ਬਾਈ ਕਿ ਨਹੀਂ?
ਹਾਂ ਹਾਂ, ਬੰਨ ਬੁੰਨ ਦੇ ਤਾਂ ਬਾਈ ਇਹ ਬਾਰਾਂ ਤੇਰਾਂ ਦਿਨ ਪਏ ਆ। ਹਾਂ, ਬੈੜ ਨੇ ਚਾਲੀ ਕਿਲੋ ਦੁੱਧ ਦੇ ਦੇਣਾ ਐਤਕੀ ਤਾਂ, ਅੱਗੇ ਨਾਲ ਰਾਜੀ ਬਹੁਤ।
ਹੂੰ ਸਹੀ ਗੱਲ। ਓਕੇ ਬਾਈ, ਕੀ ਮੁੱਲ ਆ ਵੀਰੇ ਜਾਇਜ਼
ਅੱਜ ਦੀ ਬਾਈ ਘੜੀ ਲੈਣ ਦੇਣ ਇੱਕ ਪੱਚੀ ਦੀ ਦੇ ਦਾਂਗੇ, ਮਾਨ ਤਾਨ ਹੋ ਜੂ।
ਮਾਨਤਾਨ ਵਿੱਚੋਂ? ਓਕੇ ਬਾਈ, ਇੱਕ ਲੱਖ ਪੱਚੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ।
ਆਰੇ ਬਾਨਾ ਬੂਨਾ ਤਾਂ ਬੈੜ ਨੇ ਬਾਹਲੀ ਆ, ਲੈ ਟੈਲੀ ਬਾਹਲੀ ਪਈ ਆ ਹਜੇ ਬਾਈ।
ਹਾਂ, ਢਿੱਲੀ ਬਹੁਤ ਪਈ ਆ ਹਜੇ। ਹੂੰ ਬਾਕੀ ਥਣ ਬਹੁਤ ਚੰਗਾ ਲੱਗਾ।
ਪ੍ਰਿੰਟ ਆਏ ਨਹੀਂ ਕੋਈ ਬਰੀਕੀਆਂ ਬੈੜ ਚ ਸਾਰੀਆਂ,
ਹੂੰ ਸਹੀ ਆ, ਥੋੜਾ ਬੜਾ ਬਹੁਤ ਚੰਗਾ।
ਪੁੜਾ ਪੜਾ ਬਹੁਤ ਚੰਗਾ ਗਾ।
ਹੂੰ
ਠੀਕ ਹੈ, ਪੇਟਾ ਦੇਖ ਬਾਈ, ਐ ਨਹੀਂਗਾ ਵੀ।
ਸਹੀ ਆ। ਹੂੰ ਦੁੱਧ ਵਾਲਾ ਪੀਸ ਆ ਯਾਰ।
ਹਾਂ ਹਾਂ,
ਅੱਗੇ ਆ ਗਈ ਜਰਸੀ, ਕਿਹੜਾ ਸੂਆ?
ਇਹ ਬਈ ਪਲੂਣ ਪਹਿਲਾ ਸੂਆ ਸੂਣੀ ਆ।
ਪਲੂਣ। ਕਿੰਨੇ ਦਿਨ ਲਊਗੀ?
ਇਹਦੇ ਬਾਈ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ, ਨੌ ਮਹੀਨੇ ਚਾਰ ਆ।
ਅੱਜ ਚਾਰ ਹੋ ਗਏ। ਠੀਕ ਆ ਬਾਈ, ਠੀਕ ਆ।
ਹੂੰ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ ਇਹ ਪੱਚੀ ਕਿਲੋ ਦੁੱਧ ਦਊ ਪਲੂਣ। ਇਹਦੀ ਮਾਂ ਥੱਲੇ ਨਾ ਸੈਂਤੀ ਅਠੱਤੀ ਕਿਲੋ ਉਹਦੇ ਆਪਣੇ ਕੋਲ ਬੈਠੀ ਆ, ਹੁਣ ਉਹ ਸੂਣ ਵਾਲੀ ਆ, ਪਲੂਣ ਨੇ ਉਹਨੇ ਦਿੱਤਾ।
ਓਕੇ ਠੀਕ ਆ। ਓਕੇ ਬਾਈ, ਫੇਸ ਬੜਾ ਪਿਆਰਾ ਹੈ ਨਾ, ਬੋਦੀ ਬਾਦੀ ਟੋਆ ਟੂਆ ਪੂਰਾ ਇੱਕ ਨੰਬਰ।
ਹਾਂ ਹਾਂਜੀ ਹਾਂਜੀ, ਇਹ ਆਪ ਚਾਲੀ ਜ਼ੀਰੋ ਇੱਕ ਅਠੱਤੀ ਦੀ ਆ, ਚਾਲੀ ਇੱਕ ਅਠੱਤੀ ਦੀ ਆਏ ਆ, ਠੀਕ ਆ।
ਠੀਕ ਹੈ ਜੀ, ਠੀਕ ਆ।
ਤੇ ਇਹਦੇ ਗਾਂ ਬਾਈ ਆਪਣੇ ਕੋਲ ਸੀਮਨ ਪਿਆਗਾ, ਸੈਕਸਰ ਲੱਗਿਆ ਵਾ, ਉਹ ਭਾਵੇਂ ਜੇ ਕੇ ਕੀ ਆਪਣੇ ਕੋਲ ਸੀਮਨ ਪਿਆ, ਆਪਾਂ ਸਾਰੀ ਡਿਟੇਲ ਦੇ ਦਾਂਗੇ।
ਓਕੇ ਓਕੇ, ਜਿਹੜੇ ਤੋਂ ਗੱਭਣ ਆ।
ਹਾਂ ਹਾਂ,
ਠੀਕ ਆ। ਥਣ ਥੁਣ ਬਹੁਤ ਚੰਗਾ ਕੱਢਦੀ ਹੁੰਦੀ ਹੈ ਨਾ।
ਥਾਣ ਵੀ ਬਹੁਤ ਚੰਗਾ ਬਾਈ, ਬੱਚੀ ਨੇ ਬਹਾਨਾ ਮੂਨਾ ਬਹੁਤ ਚੰਗੀ ਪਿਆ, ਨਾਲੇ ਐਚ ਐਫ ਜਿੱਡੀ ਆ, ਐ ਨੀ ਬਈ ਛੋਟੀ ਨੀ।
ਹੂੰ ਖੋਲੀ। ਹੂੰ ਸਹੀ ਆ ਬਾਈ, ਛੋਟੀ ਨਾ ਮੰਨ, ਢਿੱਲੀ ਬਹੁਤ ਪਈ ਆ ਹਨਾ।
ਪੰਜਾਬ ਵਾਲੀ ਜਰਸੀ ਹਜੇ ਤਾਂ ਟੈਲ ਟੁੱਲ ਬਹੁਤ ਪਈ ਆ ਬਾਈ, ਬਣੂ ਬਣੂ ਵਾਲੀ ਬੱਚੀ।
ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਬਾਈ ਦੀ ਗੱਲ ਸਹੀ ਹੈ, ਕੱਦ ਚੰਗਾ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਹੀ ਕਰਮ ਵਾਲੀ ਅੱਗੇ ਗੱਭਣ ਆ ਬਾਈ। ਬਾਈ ਦੇ ਘਰ ਦੀ ਬਰੀਡ ਆ ਹਨਾ ਬਾਈ?
ਹਾਂ ਹਾਂ, ਇਹ ਬਾਈ ਘਰ ਦੀ ਆ।
ਠੀਕ ਆ ਬਾਈ, ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਇਹਦਾ ਮੁੱਲ ਫਿਰ ਜਾਇਜ਼ ਕੱਚੀ ਕੱਚੀ ਦਾ?
ਅੱਜ ਦੀ ਘੜੀ ਤਾਂ ਬਾਈ ਪੂਰਾ ਲੱਖ ਹੀ ਆ, ਠੀਕ ਹੈ।
ਓਕੇ
ਜਿੱਦਣ ਤਿਆਰ ਹੋ ਗਈ ਉਦਣ ਬੈੜਾਂ ਦਾ ਮੁੱਲ ਹੋਰ ਹੋਊਗਾ।
ਠੀਕ ਆ ਬਾਈ, ਇੱਕ ਲੱਖ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂ,
ਵੈੜ ਖੈਰ ਚੰਗੀ ਆ, ਬਰੀਕੀ 'ਚ ਬਹੁਤ ਆ, ਚੰਗੇ ਰਿਕਾਰਡ ਦੀ ਆ, ਸਾਰਾ ਰਿਕਾਰਡ ਬਾਈ ਕੋਲੋਂ ਮਿਲੂਗਾ। ਠੀਕ ਹੈ ਕਿ ਨਹੀਂ?
ਇੱਕ ਬਾਈ ਨਮੂਨਾ, ਠੀਕ ਹੈ ਨਾ, ਇਹ ਨਹੀਂਗਾ।
ਹੂੰ ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਬਾਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।